ਉਹਨੂੰ ਦੀਵਾ ਬਖਾਉਣ ਵਾਲੀ ਗੱਲ ਐ ਮੈਂ ਤੁਹਾਨੂੰ ਦੱਸਾਂ ਰੋ ਕਿੰਨੇ ਵੜਣਾ ਇਹ ਵੜ ਦੇਣਗੇ ਕਿੰਨਾ ਸਰ ਨਾ ਗੋਗਲੂਆਂ ਤੋਂ ਮਿੱਟੀ ਛਾੜੋ ਮੇਰੀ ਜ਼ਿੰਦਗੀ ਦਾ ਬੜਾ ਤਜਰਬਾ ਐ ਮੈਂ ਬੜੇ ਲੰਮੇ ਸਮੇਂ ਬਾਅਦ ਕਿਤੇ ਧਰਨੇ ਤੇ ਬੈਠਾ ਜੇ ਰਕਾਰਪੇਸ਼ਨ ਲੈ ਕੇ ਕਿਉਂ ਨਹੀਂ ਭੇਜਣ ਦੀ ਇਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਵੇ ਜਿਨ੍ਹਾਂ ਨੇ ਬਣਾਇਆ ਮਲੇ ਐਡੀ ਗੁੰਡਾ ਕਰਦੀ ਐ ਸ਼ਹਿਰ ਦੇ ਵਿੱਚ ਮੰਦਿਰ ਦਾ ਰਸਤਾ ਐ ਯਾਰ ਮੈਂ ਸੜਕ ਤੇ ਵਾਹੇ ਤੇ ਚਲੋ ਬੈਠਾ ਨਹੀਂ ਮੇਰਾ ਕੰਮ ਨਹੀਂ ਹੈਗਾ ਕਿ ਲੋਕਾਂ ਦਾ ਰਾਹ ਰੋਕਿਆ ਜਾਵੇ ਮੈਂ ਇਹਨਾਂ ਚੀਜ਼ਾਂ ਦੇ ਅਕਸਰ ਹੀ ਵਿਰੋਧ ਰਹਿਣਾ ਵਾਂ ਬਿਲਕੁਲ ਅਸੀਂ ਸਾਈਡ ਤੇ ਬੈਠੇ ਆ ਟ੍ਰੈਫਿਕ ਚੱਲ ਰਹੀ ਆ ਪਰ ਦੁੱਖ ਤੇ ਬਦਕਿਸਮਤੀ ਹੈ ਕਿ ਬਹਿਣਾ ਕੋ ਪਿਆ ਇਹ ਐਨ ਜੀਓ ਚਲਾਉਂਦੇ ਨੇ ਇਹ ਇਲਾਕੇ ਦੇ ਕਾਉਂਸਲਰ ਨੇ ਇਹ ਐਨ ਜੀਓ ਚਲਾਉਂਦਾ ਸੋਸ਼ਲ ਵਰਕ ਕਰਦਾ ਇਹ ਇਧਰ ਬੋਰਡ ਤੇ ਨਿਗਾਹ ਮਾਰੋ ਕੀ ਲਿਖਿਆ ਇੱਕ ਰੁੱਖ 100 ਸੁਖ ਇੱਕ ਰੁੱਖ 100 ਸੁਖ ਤੇ ਤੁਸੀਂ 25 ਸਾਲ ਪੁਰਾਣਾ ਰੁੱਖ ਆਪਣੇ ਕਿਸੇ ਨਿੱਜੀ ਮਫਾਦ ਲਈ ਵੜਦੇ ਹੋ ਤੇ ਲੱਖ ਲਾਣਤ ਹੈ ਯਾਰ ਇੱਕ ਪਾਸੇ ਤੇ ਮਤਲਬ ਆਪਾਂ ਚਲਾਉਨੇ ਆ ਯੁੱਧ ਨਸ਼ਿਆਂ ਦੇ ਵਿਰੁੱਧ ਤੇ ਮੈਂ ਨਹੀਂ ਕਹਿੰਦਾ ਕੋ ਤੁਹਾਡਾ ਠੇਕਾ ਲੀਗਲ ਹੋਊਗਾ ਇਲੀਗਲ ਹੋਊਗਾ ਮੈਂ ਉਹ ਚੀਜ਼ ਬਾਅਦ ਦੀ ਹੈ ਪਰ ਆਪਾਂ ਸਿਰਫ ਸ਼ਰਾਬ ਵੇਚਣ ਦੇ ਚੱਕਰ 'ਚ 25 25 ਇਹਨੂੰ ਛਾਂਗ ਦਿਓ ਯਾਰ ਤੁਹਾਡੀ ਸੇਲ 'ਚ ਕੋਈ ਦਿੱਕਤ ਆਉਂਦੀ ਹੈ ਉਤੋਂ ਇਹਨੂੰ ਛਾਂਗ ਦਿਓ ਇਹਦੀਆਂ ਟਾਹਣੀਆਂ ਥੋੜੀਆਂ ਬਹੁਤੀਆਂ ਪੱਤੇ ਝਾੜ ਦਿਓ ਵੜ ਦਿਓ ਪਰ ਇਸ ਤਰੀਕੇ ਥੋੜੀ ਇਸ ਤੋਂ ਵੱਡਾ ਦੁੱਖ ਕੀ ਹੈ ਆ ਸਾਹਮਣੇ ਤੁਹਾਡੇ ਕਮਿਸ਼ਨਰ ਪੁਲਿਸ ਸਾਹਮਣੇ ਡਿਪਟੀ ਕਮਿਸ਼ਨਰ ਦਾ ਆਫਿਸ ਹੈ 50 ਮੀਟਰ ਦੇ ਉੱਤੇ ਔਰ ਤੁਹਾਡੇ ਲਾਗੇ ਹੋਣੀਆਂ ਕਾਰਵਾਈਆਂ ਤੇ ਰਿਹਾ ਦੇ ਘਰਾਉਣੇ ਕੰਮ ਹੁੰਦੇ ਨੇ ਜਿਹੜੇ ਲੋਕ ਵਾਤਾਵਰਣ ਪ੍ਰੇਮੀ ਨੇ ਜਿਹੜੇ ਲੋਕ ਬੂਟੇ ਲਾਉਂਦੇ ਨੇ ਯਾਰਾਂ ਬੂਟੇ ਮੇਰੇ ਖਾਲੋਂ ਲਾ ਚੁੱਕਾ ਉਹਦੀਆਂ ਬੇਟੀਆਂ ਤੱਕ ਛੋਟੀਆਂ ਛੋਟੀਆਂ ਜਾਂਦੀਆਂ ਨੇ ਉਹਨੇ ਆਪਦੀ ਫੇਸਬੁੱਕ ਤੇ ਵੀ ਪਾਇਆ ਕਮ ਸੇ ਕਮ ਫਿਰ ਤੁਸੀਂ ਇੱਥੇ ਵੱਢਿਆ ਉਥੋਂ ਸਰਕਾਰੀ ਪ੍ਰਾਪਰਟੀ ਉਹ ਇੰਦਾ ਵੱਡਾ ਮੋੜ ਹੈ ਤੁਸੀਂ ਉਹਨੂੰ ਚੁੱਕ ਕੇ ਲੈ ਗਏ ਹੋ ਫਿਰ ਸਬੂਤ ਖੁਰਦ-ਬੁਰਦ ਕਰਦਾ ਇਹ ਆ ਵਕੀਲ ਹੈ ਦੱਸੇਗਾ ਤੁਸੀਂ ਉਹਦੇ ਉੱਤੇ ਕਾਲਾ ਪੇਂਟ ਪਾ ਲ ਦਿੱਤਾ ਉਹਦੇ ਉੱਤੇ ਐਸਿਡ ਸੁੱਟ ਦਿੱਤਾ ਇਹਦੇ ਉੱਤੇ ਸਬੂਤ ਤੁਸੀਂ ਉਹਦੇ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਹੋ ਸਾਰੀ ਦੀ ਕਾਰਵਾਈ ਕਰੋ ਆ ਸਾਹਮਣੇ ਕੈਮਰਾ ਘੁਮਾਓ ਦੋ ਇੰਸਟੀਚਿਊਨ ਨੇ ਮਤਲਬ ਇਹਨਾਂ ਨੇ ਨਹੀਂ ਵੱਢਿਆ ਇਹ ਜੁਕੇਸ਼ਨਲ ਉਹਨਾਂ ਦੇ ਅੱਗੇ ਵੀ ਰੁੱਖ ਲੱਗੇ ਨੇ ਬੱਚੇ ਆਉਂਦੇ ਨੇ ਉਹਨਾਂ ਦੀ ਵੀ ਖਰਾਬ ਹੁੰਦੀ ਹੈ ਇਹ ਤਾਂ ਵੱਢਿਆ ਉਹਨਾਂ ਨੇ ਔਰ ਮੈਂ ਇਹਨਾਂ ਲੋਕਾਂ ਨੂੰ ਵੀ ਕਹਿਣਾ ਕਿ ਯਾਰ ਐਡੇ ਭਲੇ ਮਾਨਸਨਾ ਬਣੋ ਆਪਣਾ ਜਮੀਰ ਜਗਾਉਣਾ ਪੈਣਾ ਤੁਹਾਡੇ ਲਾਗੇ ਕੋਈ ਜਗ ਘਣਾਉਣਾ ਕੰਮ ਹੁੰਦਾ ਕੋਈ ਦੀ ਘਟੜਾ ਹੁੰਦੀ ਹੈ ਤੇ ਤੁਹਾਨੂੰ ਡਟ ਕੇ ਉਹਦਾ ਵਿਰੋਧ ਕਰਨਾ ਚਾਹੀਦਾ ਪਹਿਲਾਂ ਉੱਥੇ ਖੁੱਲਾ ਸੀਗਾ ਮੇਰੇ ਖਿਆਲ ਉਹ ਬੰਦ ਹੋਇਆ ਤੇ ਆ ਦੂਜਾ ਇੱਥੇ ਖੁੱਲ ਗਿਆ ਮੈਂ ਕਿਸੇ ਦੇ ਵੀ ਹੱਕ 'ਚ ਨਹੀਂ ਆਗਾ ਪਰ ਤੁਸੀਂ ਰੁੱਖ ਤੋਂ ਵੱਢਿਆ ਯਾਰ ਮਤਲਬ ਰੁੱਖ ਲੋਕ ਪਿਆਰ ਕਰਦੇ ਨੇ ਬੱਚਿਆਂ ਨੂੰ ਪਾਲਦੇ ਨੇ ਰੁੱਖਾਂ ਨੂੰ ਲੋਕ ਪੁੱਤਾਂ ਵਾਂਗੂ ਤੇ ਤੁਸੀਂ ਆ ਇਹਦਾ ਹਸ਼ਰ ਕਰ ਦਿੱਤਾ ਵੀ ਇਹ ਬੋਰਡ ਦੀ ਲਾਜ ਹੀ ਰੱਖ ਲੈਂਦੇ ਯਾਰ ਜੋ ਉਸ ਤੋਂ ਪਹਿਲਾਂ ਬੋਰਡ ਹੀ ਪੁੱਟ ਦਿੰਦੇ ਵਿਦੇ ਤੇ ਤਾਂ ਲਿਖਿਆ ਇੱਕ ਰੁੱਖ ਸੌ ਸੁਖ گورنر ਦੌਰੇ ਤੇ ਸੀ ਜਦੋਂ ਵੱਡਿਆ ਅੰਮ੍ਰਿਤਸਰ ਦੇ ਵਿੱਚ ਠੀਕ ਹੈ ਅੱਜ ਮੇਰੇ ਖਾਲ ਮਨੀਸ਼ ਸੋਦੀਆ ਤੇ ਅਰਜੋਤ ਬੈਂਸ ਆਏ ਨੇ ਸੀਐਮ ਕੱਲ ਆ ਜਾਣਾ ਲਖ ਲਾਣ ਤੇ ਯਾਰ ਤੁਹਾਡੇ ਉੱਤੇ ਤੁਹਾਡੇ ਸ਼ਹਿਰ ਦੇ ਵਿੱਚ ਹੁੰਦਿਆ ਮਤਲਬ ਪੁਲਿਸ ਨੂੰ ਅਲਰਟ ਹੋਣਾ ਚਾਹੀਦਾ ਕਿ ਸ਼ਹਿਰ ਚ ਇਹੋ ਜਿਹੀ ਕੋਈ ਵਾਰਦਾਤ ਇਹੋ ਜਿਹਾ ਕੋਈ ਕ੍ਰਾਈਮ ਇਹ ਨਹੀਂ ਹੋਣਾ ਚਾਹੀਦਾ ਇੱਥੇ ਮੁੱਖ ਮੰਤਰੀ ਤੁਰੇ ਫਿਰਨ ਮੁੱਖ ਮੰਤਰੀਆਂ ਤੋਂ ਉੱਚੇ ਲੈਵਲ ਦੇ ਬੰਦੇ ਤੁਰੇ ਫਿਰਨ ਤੇ ਤੁਸੀਂ ਇੱਥੇ ਸ਼ਰਮ ਆ ਪੇੜਾਂ ਦੀ ਕਟਾਈ ਮਤਲਬ ਇਸ ਤਰੀਕੇ ਕੀਤੀ ਜਾਵੇ ਤੇ ਇਹਦਾ ਦੋਸ਼ੀ ਕੌਣ ਮੈਂ ਇਹੋ ਜੇ ਡਿਪਾਰਟਮੈਂਟ ਨੂੰ ਐਮਟੀਪੀ ਡਿਪਾਰਟਮੈਂਟ ਐ ਕਿਹੜਾ ਡਿਪਾਰਟਮੈਂਟ ਐ ਕਾਦੀਆਂ ਤਨਖਾਹਾਂ ਲੈਂਦੇ ਹੋ ਯਾਰ ਤੁਸੀਂ ਵਾਕਿਆ ਮੈਂ ਤੁਹਾਨੂੰ ਕੋ ਮਾੜੇ ਸ਼ਬਦ ਨਹੀਂ ਬੋਲਣਾ ਚਾਹੁੰਦਾ ਪਰ ਕਿਤੇ ਤੇ ਆਪਣਾ ਜਮੀਰ ਜਗਾਓ ਯਾਰ ਕਿਸੇ ਬਿਲਡਿੰਗ ਚ ਬਣਾ ਕੇ ਉਹਦੇ ਪੈਸੇ ਲੈ ਲੋ ਤੁਸੀਂ ਲੈਂਦੇ ਹੀ ਹੋ ਪਰ ਆਹ ਕੰਮ ਤਾਂ ਨਾ ਕਰਾਓ ਯਾਰ ਤੁਸੀਂ ਰੋਕ ਬਟਾਉਣੇ ਸ਼ੁਰੂ ਕਰ ਦਿੱਤੇ ਨੇ ਸੋ ਇਸ ਕਰਕੇ ਇੱਥੇ ਪ੍ਰੋਟੈਸਟ ਦੇ ਬੈਠੇ ਆ ਮੈਂ ਕਮਿਸ਼ਨਰ ਪੁਲਿਸ ਨੂੰ ਫੋਨ ਕੀਤਾ ਉਹ ਕਹਿੰਦੇ ਨੇ ਕਿ ਇੱਥੇ ਐਸਐਚਓ ਡੀਐਸਪੀ ਆਉਂਦਾ ਨਹੀਂ ਇੱਥੇ 15 20 ਮਿੰਟ ਦੇ ਵਿੱਚ ਆਉਣਗੇ ਸਾਡਾ ਕੰਮ ਇੱਥੇ ਬਣਾ ਨਹੀਂ ਹੈਗਾ ਉਹਨਾਂ ਦੇ ਦਫ਼ਤਰ ਬਾਹਰ ਜਾ ਕੇ ਅੱਧੇ ਘੰਟੇ ਬਾਅਦ ਬਹਿ ਜਾਵਾਂਗੇ ਕਮਿਸ਼ਨਰ ਸਾਹਿਬ ਦੂਜੀ ਚੀਜ਼ ਦੇਖੋ ਜਦੋਂ ਕਰੋਨਾ ਸੀ ਨਾ ਸਾਰੀ ਦੁਨੀਆ ਹੀ ਡਰੀ ਸੀ ਵਦਿਆ ਜੀ ਪਰ ਇਹ ਮਤਲਬ ਸਮੇਤ ਮੇਰੇ ਬੜੀ ਦੁਨੀਆ ਜੋਰਾ ਸੀ ਆਉਣ ਵਾਲਾ ਆਪਣਾ ਭੋਗ ਇੱਕ ਹੀ ਭੁੱਲ ਜਾਨੇ ਆ ਅੱਜ ਮੈਂ ਵੀ ਬਾਹਰ ਹੀ ਖਾਂਦਾ ਪੀਂਦਾ ਮੈਂ ਮਤਲਬ ਜੋ ਵੀ ਆ ਲੋਕ ਅੱਜ ਰੁੱਖਾਂ ਦੀ ਕਦਰ ਕਰਨੇ ਉਦੋਂ ਕਹਿੰਦੇ ਸੀ ਨਾ ਵੀ ਅੰਮ੍ਰਿਤਸਰੋਂ ਪਹਾੜ ਦੇਸਨ ਲੱਗ ਪਏ ਸੀ ਡਲੌਜੀ ਜਲੰਧਰ ਤੋਂ ਮਤਲਬ ਸਾਰਾ ਕੁਝ ਕਿੱਡਾ ਵਾਤਾਵਰਨ ਸਾਫ਼ ਹੋ ਗਿਆ ਸੀ ਅੱਜ ਅਸੀਂ ਆਪ ਹੀ ਦੂਸ਼ਿਤ ਕਰ ਰਹੇ ਆ ਤੇ ਜੇ ਕੋ ਮਾੜਾ ਇਹਨਾਂ ਦਾ ਆਸਰਾ ਕੌਣ ਲੋਕ ਲੈਂਦੇ ਨੇ ਆ ਕਚਹਿਰੀ ਦੇ ਵਿੱਚ ਲੋਕ ਆਉਂਦੇ ਨੇ ਯਾਰ ਉਹ ਉਹ ਥੱਲੇ ਇੱਕ ਕਾਰੋਬਾਰ ਚੁੰਨੀ ਔਰ ਰੰਗਣ ਵਾਲਾ ਕੰਮ ਕਰਦਾ ਇੱਥੇ ਲੋਕ ਥੱਲੇ ਆ ਕੇ ਖਲਾਉਂਦੇ ਨੇ ਯਾਰ ਤੇ ਤੁਸੀਂ ਇਹਨਾਂ ਰੁੱਖਾਂ ਨੂੰ ਜੇ ਵੱਢ ਕੇ ਆਪਦੇ ਕਾਰੋਬਾਰ ਚਲਾਓਗੇ ਤੇ ਇਸ ਸ਼ਹਿਰ ਦੇ ਵਿੱਚ ਇੰਨੀ ਗੁੰਡਾਗਰਦੀ ਤੇ ਐਡਾ ਜੰਗਲ ਰਾਜ ਨਹੀਂ ਚੱਲਣ ਦਿੱਤਾ ਜਾਊਗਾ ਕਾਰਪੋਰੇਸ਼ਨ ਆਫੀਸਰ ਦਾ ਕੰਮ ਤੇ ਹਟ ਗਿਆ ਉਹਨਾਂ ਨੂੰ ਤੇ ਲਾਣਤ ਹੈ ਵੀ ਉਹ ਦੁਕਾਨਾਂ ਦੇ ਉੱਤੇ ਧਿਆਨ ਦੇਣ ਆਹ ਕੰਮ ਤੇ ਹੁਣ ਮੈਂ ਪੁਲਿਸ ਕਮਿਸ਼ਨਰ ਨੂੰ ਤੇ ਡੀਸੀ ਸਾਹਿਬ ਨੂੰ ਮੈਸੇਜ ਤੇ ਉਹਨਾਂ ਨੂੰ ਮੈਂ ਸਾਰੀਆਂ ਫੋਟੋਸ ਪਾ ਕੇ ਭੇਜ ਚੁੱਕਾ ਕਿ ਜਿਸ ਬੰਦੇ ਨੇ ਵੀ ਇਹ ਰੁੱਖ ਵਢਾਇਆ ਇਹ ਨਹੀਂ ਕਿ ਵੱਢਣ ਵਾਲੇ ਉੱਤੇ 500 ਰੁਪਏ ਦਿਹਾੜ ਜਿਹਦੇ ਕੋ ਨਿੱਜੀ ਮਫਾਦ ਨੇ ਉਹਦੇ ਉੱਤੇ ਰੁਕ ਰੁੱਖ ਵਡਣ ਦਾ ਪਰਚਾ ਦੂਜੀ ਚੀਜ਼ ਇੱਥੋਂ ਰੁੱਖ ਜਿਹੜਾ ਲੱਗੇ ਨੇ ਚੋਰੀ ਦਾ ਪਰਚਾ ਤੀਜਾ ਇਹਦੇ ਉੱਤੇ ਜਿਹੜਾ ਪੇਂਟ ਲਿਆ ਗਿਆ ਜਿਹੜੇ ਉਹਦੇ ਉੱਤੇ ਤਿਆਬ ਸੁੱਟਿਆ ਗਿਆ ਸਬੂਤ ਮਢਾਉਣ ਦਾ ਜਿਹੜਾ ਪਰਚਾ ਉਹ ਵਕੀਲ ਬੈਠੇ ਨੇ ਤੁਹਾਨੂੰ ਆਪ ਦੱਸ ਦਿੰਦੇ ਨੇ ਉਹ ਸਾਰਾ ਕੇਸ ਇਹਦੇ ਉੱਤੇ ਰਜਿਸਟਰਡ ਕੀਤਾ ਜਾਵੇ ਇਹਨਾਂ ਲੋਕਾਂ ਦੇ ਪਰ ਜਿਹੜੀ ਇਹਦੀ ਸਜਾਵ ਹੈ ਪਰਚਾ ਦਰਜ ਉਹ ਹੋਣਾ ਚਾਹੀਦਾ ਅਸੀਂ ਇੱਥੋਂ ਤਾਂ ਹੀ ਉਠਾਂਗੇ ਇਹ ਕਾਰਵਾਈ ਹੋਏਗੀ ਬਿਨਾ ਪਰਮਿਸ਼ਨ ਤੋਂ ਤੁਸੀਂ ਆਪਣੀ ਨਿੱਜੀ ਜਗ੍ਹਾ ਤੇ ਵੀ ਰੁਕ ਵੜ ਸਕਦੇ ਇਹ ਤੇ ਫਿਰ ਸਰਕਾਰੀ ਰੋਕਾ ਜਿਹਨੂੰ ਵੜਿਆ ਗਿਆ ਇੰਨੀ ਮਿਹਨਤ ਕਰਦੇ ਆ ਪੈਸੇ ਵੀ ਕਮਦੇ ਆ ਤੇ ਲੋਕੀ ਵਿਚੋਂ ਰੁਕ ਇਕੱਠੀ ਜਾਂਦੇ ਸੰਤ ਬੜਾ ਅਫਸੋਸ ਹੈ ਇਸ ਗੱਲ ਦਾ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਿਹਨੇ ਵੀ ਵੜਿਆਗਾ ਉਹਨੂੰ ਇਹਦੀ ਸਜ਼ਾ ਜੋ ਬੰਦੀ ਆ ਉਹ ਮਿਲਣੀ ਚਾਹੀਦੀ ਹੈ ਬਹੁਤ ਸਾਰਾ ਰੋਟੀ ਨੂੰ ਚੋਚੀ ਥੋੜੀ ਕਹਿੰਦੇ ਆ ਆਪਾਂ ਮਤਲਬ ਸੂਰਜ ਨੂੰ ਦੀਵਾ ਬਖਾਉਣ ਵਾਲੀ ਗੱਲ ਹੈ ਨਾ ਤੁਹਾਨੂੰ ਦੱਸਾਂ ਰੋਕ ਕਿੰਨੇ ਵੜਣਾ ਇਹ ਵੜ ਦੇਣਗੇ ਕਿੰਨਾ ਸਰ ਨਾ ਗੋਗਲੂਆਂ ਤੋਂ ਮਿੱਟੀ ਛਾੜੋ ਮੇਰੀ ਜ਼ਿੰਦਗੀ ਦਾ ਬੜਾ ਤਜਰਬਾ ਹੈ ਤੇ ਮੈਂ ਬੜੇ ਲੰਮੇ ਸਮੇਂ ਬਾਅਦ ਕਿਤੇ ਧਰਨੇ ਤੇ ਬੈਠਾ ਜੇ ਰਿਕਰਪੀਸ਼ਨ ਲੈ ਕੇ ਕਿਉਂ ਨਹੀਂ ਭੇਜਿੰਦੇ ਇਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਵੇ ਜਿਨ੍ਹਾਂ ਨੇ ਬਣਾਇਆ ਮਲੇ ਐਡੀ ਗੁੰਡਾ ਕਰਦੀ ਆ ਸ਼ਹਿਰ ਦੇ ਵਿੱਚ ਮੰਦਰ ਦਾ ਰਸਤਾ ਹੈ ਯਾਰ ਮੈਂ ਸੜਕ ਤੇ ਵਾਹੇ ਤੇ ਚਲੋ ਬੈਠਾ ਨਹੀਂ ਮੇਰਾ ਕੰਮ ਨਹੀਂ ਹੈਗਾ ਕਿ ਲੋਕਾਂ ਦਾ ਰਾਹ ਰੋਕਿਆ ਜਾਵੇ ਮੈਂ ਇਹਨਾਂ ਚੀਜ਼ਾਂ ਦੇ ਅਕਸਰ ਹੀ ਵਿਰੋਧ ਰਹਿਣਾ ਵਾਂ ਬਿਲਕੁਲ ਅਸੀਂ ਸਾਈਡ ਤੇ ਬੈਠੇ ਆ ਟ੍ਰੈਫਿਕ ਚੱਲ ਰਹੀ ਆ ਪਰ ਦੁੱਖ ਤੇ ਬਦਕਿਸਮਤੀ ਆ ਕਿ ਬਹਿਣਾ ਕੋ ਪਿਆ ਇਹ ਐਨਜੀਓ ਚਲਾਉਂਦੇ ਨੇ ਇਲਾਕੇ ਦੇ ਕਾਉਂਸਲਰ ਨੇ ਇਹ ਐਨਜੀਓ ਚਲਾਉਂਦਾ ਸੋਸ਼ਲ ਵਰਕ ਕਰਦਾ ਹੈ ਅਨ ਇਧਰ ਬੋਰਡ ਤੇ ਨਿਗਾਹ ਮਾਰੋ ਕੀ ਲਿਖਿਆ ਇੱਕ ਰੁੱਖ 100 ਸੁੱਖ ਇੱਕ ਰੁੱਖ 100 ਸੁੱਖ ਤੇ ਤੁਸੀਂ 25 ਸਾਲ ਪੁਰਾਣਾ ਰੁੱਖ ਆਪਣੇ ਕਿਸੇ ਨਿੱਜੀ ਮਫਾਦ ਲਈ ਵੜਦੇ ਹੋ ਤੇ ਲੱਖ ਲਾਣਤ ਹੈ ਯਾਰ ਇੱਕ ਪਾਸੇ ਤੇ ਮਤਲਬ ਆਪਾਂ ਚਲਾਉਨੇ ਆ ਯੁੱਧ ਨਸ਼ਿਆਂ ਦੇ ਵਿਰੁੱਧ ਤੇ ਮੈਂ ਨਹੀਂ ਕਹਿੰਦਾ ਕੋ ਤੁਹਾਡਾ ਠੇਕਾ ਲੀਗਲ ਹੋਊਗਾ ਇਲੀਗਲ ਹੋਊਗਾ ਮੈਂ ਉਹ ਚੀਜ਼ ਬਾਅਦ ਦੀ ਹੈ ਪਰ ਆਪਾਂ ਸਿਰਫ ਸ਼ਰਾਬ ਵੇਚਣ ਦੇ ਚੱਕਰ 'ਚ 25 25 ਇਹਨੂੰ ਛਾਂਗਦੇ ਹੋ ਯਾਰ ਸਾਡੀ ਸੇਲ 'ਚ ਕੋਈ ਦਿੱਕਤ ਆਉਂਦੀ ਹੈ ਉਤੋਂ ਇਹਨੂੰ ਛਾਂਗਦੇ ਹੋ ਇਹਦੀਆਂ ਟਾਹਣੀਆਂ ਥੋੜੀਆਂ ਬਹੁਤੀਆਂ ਪੱਤੇ ਝਾੜਦੇ ਹੋ ਵੜਦੇ ਹੋ ਪਰ ਇਸ ਤਰੀਕੇ ਥੋੜੀ ਇਸ ਤੋਂ ਵੱਡਾ ਦੁੱਖ ਕੀ ਹੈ ਆ ਸਾਹਮਣੇ ਤੁਹਾਡੇ ਕਮਿਸ਼ਨਰ ਪੁਲਿਸ ਸਾਹਮਣੇ ਡਿਪਟੀ ਕਮਿਸ਼ਨਰ ਦਾ ਆਫਿਸ ਹੈ 50 ਮੀਟਰ ਦੇ ਉੱਤੇ ਔਰ ਤੁਹਾਡੇ ਲਾਗੇ ਹੋਣੀਆਂ ਕਾਰਵਾਈਆਂ ਤੇ ਰਿਹਾ ਦੇ ਘਰਾਉਣੇ ਕੰਮ ਹੁੰਦੇ ਨੇ ਜਿਹੜੇ ਲੋਕ ਵਾਤਾਵਰਣ ਪ੍ਰੇਮੀ ਨੇ ਜਿਹੜੇ ਲੋਕ ਬੂਟੇ ਲਾਉਂਦੇ ਨੇ ਯਾਰਾ ਬੂਟੇ ਮੇਰੇ ਖਾਲੋਂ ਲਾ ਚੁੱਕਾ ਉਹਦੀਆਂ ਬੇਟੀਆਂ ਤੱਕ ਛੋਟੀਆਂ-ਛੋਟੀਆਂ ਜਾਂਦੀਆਂ ਨੇ ਉਹਨੇ ਆਪ ਦੀ ਫੇਸਬੁੱਕ ਤੇ ਵੀ ਪਾਇਆ ਕੰਮ ਸੇ ਕੰਮ ਫਿਰ ਤੁਸੀਂ ਇੱਥੇ ਵੱਢਿਆ ਉੱਥੋਂ ਸਰਕਾਰੀ ਪ੍ਰਾਪਰਟੀ ਉਹ ਏਡਾ ਵੱਡਾ ਮੋਢਾ ਹੈ ਤੁਸੀਂ ਉਹਨੂੰ ਚੁੱਕ ਕੇ ਲੈ ਗਏ ਹੋ ਫਿਰ ਸਬੂਤ ਖੁਰਦ-ਬੁਰਦ ਕਰਦਾ ਇਹ ਆਪ ਵਕੀਲ ਹੈ ਦੱਸੇਗਾ ਤੁਸੀਂ ਉਹਦੇ ਉੱਤੇ ਕਾਲਾ ਪੇਂਟ ਪਾ ਲ ਦਿੱਤਾ ਉਹਦੇ ਉੱਤੇ ਐਸਿਡ ਸੁੱਟ ਦਿੱਤਾ ਇਹਦੇ ਉੱਤੇ ਸਬੂਤ ਤੁਸੀਂ ਉਹਦੇ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਹੋ ਸਾਰੀ ਦੀ ਕਾਰਵਾਈ ਕਰੋ ਆ ਸਾਹਮਣੇ ਕੈਮਰਾ ਘਮਾਓ ਦੋ ਇੰਸਟੀਚਿਊਸ਼ਨ ਨੇ ਮਤਲਬ ਇਹ ਐਜੂਕੇਸ਼ਨਲ ਉਹਨਾਂ ਦੇ ਅੱਗੇ ਵੀ ਰੁੱਖ ਲੱਗੇ ਨੇ ਬੱਚੇ ਆਉਂਦੇ ਨੇ ਉਹਨਾਂ ਦੇ ਵੀ ਘਰਾਦ ਹੁੰਦੀਆਂ ਨੇ ਇਹ ਤਾਂ ਵੱਡੇ ਉਹਨਾਂ ਦੇ ਔਰ ਮੈਂ ਇਹਨਾਂ ਲੋਕਾਂ ਨੂੰ ਵੀ ਕਹਿਣਾ ਕਿ ਯਾਰ ਐਡੇ ਭਲੇ ਮਾਨਸਨਾ ਬਣੋ ਆਪਣਾ ਜਮੀਰ ਜਗਾਉਣਾ ਪੈਣਾ ਤੁਹਾਡੇ ਲਾਗੇ ਕੋਈ ਜਗ ਕਨਾਉਣਾ ਕੰਮ ਹੁੰਦਾ ਕੋਈ ਦੀ ਘਟੜਾ ਹੁੰਦੀ ਹੈ ਤੇ ਤੁਹਾਨੂੰ ਡਟ ਕੇ ਉਹਦਾ ਵਿਰੋਧ ਕਰਨਾ ਚਾਹੀਦਾ ਪਹਿਲਾਂ ਉੱਥੇ ਖੁੱਲਾ ਸੀਗਾ ਮੇਰੇ ਖਿਆਲ ਉਹ ਬੰਦ ਹੋਇਆ ਤੇ ਆ ਦੂਜਾ ਇੱਥੇ ਖੁੱਲ ਗਿਆ ਮੈਂ ਕਿਸੇ ਦੇ ਵੀ ਹੱਕ 'ਚ ਨਹੀਂ ਹਾਂ ਪਰ ਤੁਸੀਂ ਰੁੱਖ ਤੋਂ ਵੱਡੇ ਆ ਯਾਰ ਮਤਲਬ ਰੁੱਖ ਲੋਕ ਪਿਆਰ ਕਰਦੇ ਨੇ ਬੱਚਿਆਂ ਨੂੰ ਪਾਲਦੇ ਨੇ ਰੁੱਖਾਂ ਨੂੰ ਲੋਕ ਪੁੱਤਾਂ ਵਾਂਗੂ ਤੇ ਤੁਸੀਂ ਆ ਇਹਦਾ ਹਸ਼ਰ ਕਰ ਦਿੱਤਾ ਵੀ ਇਹ ਬੋਰਡ ਦੀ ਲਾਜ ਹੀ ਰੱਖ ਲੈਂਦੇ ਯਾਰ ਜੋ ਉਸ ਤੋਂ ਪਹਿਲਾਂ ਬੋਰਡ ਹੀ ਪੁੱਟ ਦ ਵਿডিও ਦੇ ਤੇ ਲਿਖਿਆ ਇੱਕ ਰੁੱਖ ਸੌ ਸੁਖ ਗਵਰਨਰ ਦੌਰੇ ਤੇ ਸੀ ਜਦੋਂ ਵੱਡਿਆ ਅੰਮ੍ਰਿਤਸਰ ਦੇ ਵਿੱਚ ਠੀਕ ਹੈ ਅੱਜ ਮੇਰੇ ਖਾਲ ਮਨੀਸ਼ ਸੋਧਿਆ ਤੇ ਅਰਜੋਤ ਬੈਂਸ ਆਏ ਨੇ ਸੀਐਮ ਕੱਲ ਆ ਜਾਣਾ ਲਖ ਲਾਣ ਤਾਂ ਯਾਰ ਤੁਹਾਡੇ ਉੱਤੇ ਤੁਹਾਡੇ ਸ਼ਹਿਰ ਦੇ ਵਿੱਚ ਹੁੰਦਿਆ ਮਤਲਬ ਪੁਲਿਸ ਨੂੰ ਅਲਰਟ ਹੋਣਾ ਚਾਹੀਦਾ ਕਿ ਸ਼ਹਿਰ ਚ ਇਹੋ ਜਿਹੀ ਕੋਈ ਵਾਰਦਾਤ ਇਹੋ ਜਿਹਾ ਕੋਈ ਕ੍ਰਾਈਮ ਇਹ ਨਹੀਂ ਹੋਣਾ ਚਾਹੀਦਾ ਇੱਥੇ ਮੁੱਖ ਮੰਤਰੀ ਤੁਰੇ ਫਿਰਨ ਮੁੱਖ ਮੰਤਰੀਆਂ ਤੋਂ ਉੱਚੇ ਲੈਵਲ ਦੇ ਬੰਦੇ ਤੁਰੇ ਫਿਰਨ ਤੇ ਤੁਸੀਂ ਇੱਥੇ ਸ਼ਰ੍ਹਾ ਆਮ ਆ ਪੇੜਾਂ ਦੀ ਕਟਾਈ ਮਤਲਬ ਇਸ ਤਰੀਕੇ ਕੀਤੀ ਜਾਵੇ ਤੇ ਇਹਦਾ ਦੋਸ਼ੀ ਮੈਂ ਇਹੋ ਜੇ ਡਿਪਾਰਟਮੈਂਟ ਨੂੰ ਐਮਟੀਪੀ ਡਿਪਾਰਟਮੈਂਟ ਹੈ ਕਿਹੜਾ ਡਿਪਾਰਟਮੈਂਟ ਹੈ ਕਾਦੀਆਂ ਤਨਖਾਹਾਂ ਲੈਂਦੇ ਹੋ ਯਾਰ ਤੁਸੀਂ ਵਾਕਿਆ ਮੈਂ ਤੁਹਾਨੂੰ ਕੋ ਮਾੜੇ ਸ਼ਬਦ ਨਹੀਂ ਬੋਲਣਾ ਚਾਹਦਾ ਪਰ ਕਿਤੇ ਤੇ ਆਪਣਾ ਜ਼ਮੀਰ ਜਗਾਓ ਯਾਰ ਕਿਸੇ ਬਿਲਡਿੰਗ ਚ ਬਣਾ ਕੇ ਉਹਦੇ ਪੈਸੇ ਲੈ ਲੋ ਤੁਸੀਂ ਲੈਂਦੇ ਹੀ ਹੋ ਪਰ ਆਹ ਕੰਮ ਤਾਂ ਨਾ ਨਾ ਕਰਾਓ ਯਾਰ ਤੁਸੀਂ ਰੋਕ ਬਟਾਉਣੇ ਸ਼ੁਰੂ ਕਰ ਦਿੱਤੇ ਨੇ ਸੋ ਇਸ ਕਰਕੇ ਇੱਥੇ ਪ੍ਰੋਟੈਸਟ ਤੇ ਬੈਠੇ ਆ ਮੈਂ ਕਮਿਸ਼ਨਰ ਪੁਲਿਸ ਨੂੰ ਫੋਨ ਕੀਤਾ ਉਹ ਕਹਿੰਦੇ ਨੇ ਕਿ ਇੱਥੇ ਐਸਐਚਓ ਡੀਐਸਪੀ ਆਉਂਦਾ ਨਹੀਂ ਇੱਥੇ 15-20 ਮਿੰਟ ਦੇ ਵਿੱਚ ਆਉਣਗੇ ਸਾਡਾ ਕੰਮ ਇੱਥੇ ਬਣਾ ਨਹੀਂ ਹੈਗਾ ਉਹਨਾਂ ਦੇ ਦੂਜੀ ਚੀਜ਼ ਦੇਖੋ ਜਦੋਂ ਕਰੋਨਾ ਸੀ ਨਾ ਸਾਰੀ ਦੁਨੀਆ ਹੀ ਡਰੀ ਸੀ ਵਦਿਆ ਜੀ ਪਰ ਇਹ ਮਤਲਬ ਸਮੇਤ ਮੇਰੇ ਬੜੀ ਦੁਨੀਆ ਨੂੰ ਬਹੁਤ ਚੀਜ਼ਾਂ ਤੋਂ ਦੂਦੋ ਪਰਹੇਜ ਕੀਤਾ ਗਿਆ ਸੀ ਬਾਹਰੋਂ ਨਹੀਂ ਖਾਣਾ ਪਰ ਸਾਡੇ ਲੋਕਾਂ ਦੀ ਯਾਦਦਾਸ਼ ਜਿਹੜੀ ਜੋਰ ਹੈ ਸੀ ਆਉਣ ਵਾਲਾ ਆਪਣਾ ਭਵਿੱਖ ਹੀ ਭੁੱਲ ਜਾਂਦੇ ਆ ਅੱਜ ਮੈਂ ਵੀ ਬਾਹਰ ਹੀ ਖਾਂਦਾ ਪੀਂਦਾ ਮੈਂ ਮਤਲਬ ਜੋ ਵੀ ਆ ਲੋਕ ਅੱਜ ਰੁੱਖਾਂ ਦੀ ਕਦਰ ਕਰਨੇ ਉਦੋਂ ਕਹਿੰਦੇ ਸੀ ਨਾ ਵੀ ਅੰਮ੍ਰਿਤਸਰੋਂ ਪਹਾੜ ਦੇ ਸੰਲਕਪੇ ਸੀ ਡਲੌਜੀ ਜਲੰਧਰ ਤੋਂ ਮਤਲਬ ਸਾਰਾ ਕੁਝ ਕਿੱਡਾ ਵਾਤਾਵਰਨ ਸਾਫ਼ ਹੋ ਗਿਆ ਸੀ ਅੱਜ ਅਸੀਂ ਆਪ ਹੀ ਦੂਸ਼ਿਤ ਕਰ ਰਹੇ ਆ ਤੇ ਜੇ ਕੋ ਮਾੜਾ ਇਹਨਾਂ ਦਾ ਆਸਰਾ ਕੌਣ ਲੋਕ ਉਹ ਥੱਲੇ ਇੱਕ ਕਾਰੋਬਾਰ ਚੁਣੀ ਔਰ ਰੰਗਣ ਵਾਲਾ ਕੰਮ ਕਰਦਾ ਇੱਥੇ ਲੋਕ ਥੱਲੇ ਆ ਕੇ ਖਲਾਉਂਦੇ ਨੇ ਯਾਰ ਤੇ ਤੁਸੀਂ ਇਹਨਾਂ ਰੁੱਖਾਂ ਨੂੰ ਜ ਵੱਢ ਕੇ ਆਪਦੇ ਕਾਰੋਬਾਰ ਚਲਾਓਗੇ ਤੇ ਇਸ ਸ਼ਹਿਰ ਦੇ ਵਿੱਚ ਇੰਨੀ ਗੁੰਡਾਗਰਦੀ ਤੇ ਐਡਾ ਜੰਗਲ ਰਾਜ ਨਹੀਂ ਚੱਲਣ ਦਿੱਤਾ ਜਾਊਗਾ ਕਾਰਪੋਰੇਸ਼ਨ ਆਫੀਸਰ ਦਾ ਕੰਮ ਤੇ ਹਟ ਗਿਆ ਉਹਨਾਂ ਨੂੰ ਤੇ ਲਾਣਤ ਹੈ ਵੀ ਉਹ ਦੁਕਾਨਾਂ ਦੇ ਉੱਤੇ ਧਿਆਨ ਦੇਣ ਆਹ ਕੰਮ ਤੇ ਹੁਣ ਮੈਂ ਪੁਲਿਸ ਕਮਿਸ਼ਨਰ ਨੂੰ ਤੇ ਡੀਸੀ ਸਾਹਿਬ ਨੂੰ ਮੈਸੇਜ ਤੇ ਉਹਨਾਂ ਨੂੰ ਮੈਂ ਸਾਰੀਆਂ ਫੋਟੋਸ ਪਾ ਕੇ ਭੇਜ ਚੁੱਕਾ ਕਿ ਜਿਸ ਬੰਦੇ ਨੇ ਵੀ ਇਹ ਰੁੱਖ ਵਢਾਇਆ ਇਹ ਨਹੀਂ ਕਿ ਵੱਢਣ ਵਾਲੇ ਉੱਤੇ 500 ਰੁਪਏ ਦਿਹਾੜੀ ਜਿਹਦੇ ਕੋ ਨਿੱਜੀ ਮਫਾਦ ਨੇ ਉਹਦੇ ਉੱਤੇ ਰੁਕ ਰੋਖ ਵਧਣ ਦਾ ਪਰਚਾ ਦੂਜੀ ਚੀਜ਼ ਇੱਥੋਂ ਰੁਕ ਜਿਹੜਾ ਲੱਗੇ ਨੇ ਚੋਰੀ ਦਾ ਪਰਚਾ ਤੀਜਾ ਇਹਦੇ ਉੱਤੇ ਜਿਹੜਾ ਪੇਂਟ ਲੱਗਿਆ ਜਿਹੜੇ ਉਹਦੇ ਉੱਤੇ ਤਿਆਬ ਸੁੱਟਿਆ ਗਿਆ ਸਬੂਤ ਮਢਾਉਣ ਦਾ ਜਿਹੜਾ ਪਰਚਾ ਉਹ ਵਕੀਲ ਬੈਠੇ ਨੇ ਤੁਹਾਨੂੰ ਆਪ ਦੱਸ ਦਿੰਦੇ ਨੇ ਉਹ ਸਾਰਾ ਕੇਸ ਇਹਦੇ ਉੱਤੇ ਰਜਿਸਟਰਡ ਕੀਤਾ ਜਾਵੇ ਇਹਨਾਂ ਲੋਕਾਂ ਦੇ ਪਰ ਜਿਹੜੀ ਇਹਦੀ ਸਜਾਵ ਹੈ ਪਰਚਾ ਦਰਜ ਉਹ ਹੋਣਾ ਚਾਹੀਦਾ ਅਸੀਂ ਇੱਥੋਂ ਤਾਂ ਹੀ ਉਠਾਂਗੇ ਇਹ ਕਾਰਵਾਈ ਹੋਏਗੀ ਬਿਨਾਂ ਪਰਮਿਸ਼ਨ ਤੋਂ ਤੁਸੀਂ ਆਪਣੀ ਨਿੱਜੀ ਜਗ੍ਹਾ ਤੇ ਵੀ ਰੁਕ ਵੜ ਸਕਦੇ ਇਹ ਤੇ ਫਿਰ ਸਰਕਾਰੀ ਰੋਕਾ ਜਿਹਨੂੰ ਵੜਿਆ ਗਿਆ ਇੰਨੀ ਮਿਹਨਤ ਕਰਦੇ ਆ ਪੈਸੇ ਵੀ ਕਮਦੇ ਆ ਤੇ ਲੋਕੀਂ ਵਿੱਚੋਂ ਰੁਕ ਇਕੱਠੀ ਜਾਂਦੇ ਸੰਤਾ ਬੜਾ ਅਫਸੋਸ ਹੈ ਇਸ ਗੱਲ ਦਾ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਿਹਨੇ ਵੀ ਵੜਿਆ ਹੈ ਉਹਨੂੰ ਇਹਦੀ ਸਜ਼ਾ ਜੋ ਬੰਦੀ ਆ ਉਹ ਮਿਲਣੀ ਚਾਹੀਦੀ ਹੈ ਬਹੁਤ ਸਾਰਾ ਰੋਟੀ ਨੂੰ ਚੋਚੀ ਥੋੜੀ ਕਹਿੰਦੇ ਆ ਆਪਾਂ ਮਤਲਬ ਸੂਰਜ ਨੂੰ ਦੀਵਾ ਬਖਾਉਣ ਵਾਲੀ ਗੱਲ ਹੈ ਨਾ ਤੁਹਾਨੂੰ ਦੱਸਾਂ ਰੋਕ ਕਿੰਨੇ ਵੜਣਾ ਇਹ ਵੜ ਦੇਣਗੇ ਕਿੰਨਾ ਸਰ ਨਾ ਗੋਗਲੂਆਂ ਤੋਂ ਮਿੱਟੀ ਝਾੜੋ ਮੇਰੀ ਜ਼ਿੰਦਗੀ ਦਾ ਬੜਾ ਤਜਰਬਾ ਹੈ ਮੈਂ ਬੜੇ ਲੰਮੇ ਸਮੇਂ ਬਾਅਦ ਕਿਤੇ ਧਰਨੇ ਤੇ ਬੈਠਾ ਜੇ ਰਿਕਰਪੀਸ਼ਨ ਲੈ ਕੇ ਕਿਉਂ ਨਹੀਂ ਭੇਜਿੰਦੇ ਇਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਵੇ ਜਿਨ੍ਹਾਂ ਨੇ ਬਣਾਇਆ ਮਲੇ ਐਡੀ ਗੁੰਡਾ ਕਰਦੀ ਐ ਸ਼ਹਿਰ ਦੇ ਵਿੱਚ ਮੰਦਿਰ ਦਾ ਰਸਤਾ ਆ ਯਾਰ ਮੈਂ ਸੜਕ ਤੇ ਵਾਹੇ ਤੇ ਚਲੋ ਬੈਠਾ ਨਹੀਂ ਮੇਰਾ ਕੰਮ ਨਹੀਂ ਹੈਗਾ ਕਿ ਲੋਕਾਂ ਦਾ ਰਾਹ ਰੋਕਿਆ ਜਾਵੇ ਮੈਂ ਇਹਨਾਂ ਚੀਜ਼ਾਂ ਦੇ ਅਕਸਰ ਹੀ ਵਿਰੋਧ ਰਹਿਣਾ ਵਾਂ ਬਿਲਕੁਲ ਅਸੀਂ ਸਾਈਡ ਤੇ ਬੈਠੇ ਆਂ ਟ੍ਰੈਫਿਕ ਚੱਲ ਰਹੀ ਆ ਪਰ ਦੁੱਖ ਤੇ ਬਦਕਿਸਮਤੀ ਹੈ ਕਿ ਬਹਿਣਾ ਕੋ ਪਿਆ ਇਹ ਐਨਜੀਓ ਚਲਾਉਂਦੇ ਨੇ ਇਲਾਕੇ ਦੇ ਕਾਉਂਸਲਰ ਨੇ ਇਹ ਐਨਜੀਓ ਚਲਾਉਂਦਾ ਸੋਸ਼ਲ ਵਰਕ ਕਰਦਾ ਹੈ ਅਦਰ ਬੋਰਡ ਤੇ ਨਿਗਾਹ ਮਾਰੋ ਕੀ ਲਿਖਿਆ ਇੱਕ ਰੁੱਖ 100 ਸੁੱਖ ਇੱਕ ਰੁੱਖ 100 ਸੁੱਖ ਤੇ ਤੁਸੀਂ 25 ਸਾਲ ਪੁਰਾਣਾ ਰੁੱਖ ਆਪਣੇ ਕਿਸੇ ਨਿੱਜੀ ਮਫਾਦ ਲਈ ਵੜਦੇ ਹੋ ਤੇ ਲੱਖ ਲਾਣਤ ਹੈ ਯਾਰ ਇੱਕ ਪਾਸੇ ਤੇ ਮਤਲਬ ਆਪਾਂ ਚਲਾਉਨੇ ਆ ਯੁੱਧ ਨਸ਼ਿਆਂ ਦੇ ਵਿਰੁੱਧ ਤੇ ਮੈਂ ਨਹੀਂ ਕਹਿੰਦਾ ਕੋ ਤੁਹਾਡਾ ਠੇਕਾ ਲੀਗਲ ਹੋਊਗਾ ਇਲੀਗਲ ਹੋਊਗਾ ਮੈਂ ਉਹ ਚੀਜ਼ ਬਾਅਦ ਦੀ ਹੈ ਪਰ ਆਪਾਂ ਸਿਰਫ ਸ਼ਰਾਬ ਵੇਚਣ ਦੇ ਚੱਕਰ 'ਚ 25 25 ਇਹਨੂੰ ਛਾਂਗਦੇ ਹੋ ਯਾਰ ਸਾਡੀ ਸੇਲ 'ਚ ਕੋਈ ਦਿੱਕਤ ਆਉਂਦੀ ਹੈ ਉਤੋਂ ਇਹਨੂੰ ਛਾਂਗਦੇ ਹੋ ਇਹਦੀਆਂ ਟਾਹਣੀਆਂ ਥੋੜੀਆਂ ਬਹੁਤੀਆਂ ਪੱਤੇ ਝਾੜਦੇ ਹੋ ਵੜਦੇ ਹੋ ਪਰ ਇਸ ਤਰੀਕੇ ਥੋੜੀ ਤੁਸੀਂ 2 ਇਸ ਤੋਂ ਵੱਡਾ ਦੁੱਖ ਕੀ ਹੈ ਆ ਸਾਹਮਣੇ ਤੁਹਾਡੇ ਕਮਿਸ਼ਨਰ ਪੁਲਿਸ ਸਾਹਮਣੇ ਡਿਪਟੀ ਕਮਿਸ਼ਨਰ ਦਾ ਆਫਿਸ ਹੈ 50 ਮੀਟਰ ਦੇ ਉੱਤੇ ਔਰ ਤੁਹਾਡੇ ਇਲਾਕੇ ਹੁੰਦੀਆਂ ਕਾਰਵਾਈਆਂ ਤੇ ਹਜੇ ਘਣਾਉਣੇ ਕੰਮ ਹੁੰਦੇ ਨੇ ਜਿਹੜੇ ਲੋਕ ਵਾਤਾਵਰਣ ਪ੍ਰੇਮੀ ਨੇ ਜਿਹੜੇ ਲੋਕ ਬੂਟੇ ਲਾਉਂਦੇ ਨੇ ਯਾਰਾਂ ਬੂਟੇ ਮੇਰੇ ਖਾਲੋਂ ਲਾ ਚੁੱਕਾ ਉਹਦੀਆਂ ਬੇਟੀਆਂ ਤੱਕ ਛੋਟੀਆਂ-ਛੋਟੀਆਂ ਜਾਂਦੀਆਂ ਨੇ ਉਹਨੇ ਆਪ ਦੀ ਫੇਸਬੁੱਕ ਤੇ ਵੀ ਪਾਇਆ ਕੰਮ ਸੇ ਕੰਮ ਫਿਰ ਤੁਸੀਂ ਇੱਥੇ ਵੱਢਿਆ ਉਥੋਂ ਸਰਕਾਰੀ ਪ੍ਰਾਪਰਟੀ ਉਹ ਇੰਦਾ ਵੱਡਾ ਮੋਢਾ ਹੈ ਤੁਸੀਂ ਉਹਨੂੰ ਚੁੱਕ ਕੇ ਲੈ ਗਏ ਹੋ ਫੇਰ ਸਬੂਤ ਖੁਰਦ-ਬੁਰਦ ਕਰਦਾ ਹੈ ਆ ਵਕੀਲ ਐ ਦੱਸੇਗਾ ਤੁਸੀਂ ਉਹਦੇ ਉੱਤੇ ਕਾਲਾ ਪੇਂਟ ਪਾ ਲਿੱਤਾ ਉਹਦੇ ਉੱਤੇ ਐਸਿਡ ਸੁੱਟ ਦਿੱਤਾ ਇਹਦੇ ਉੱਤੇ ਸਬੂਤ ਤੁਸੀਂ ਉਹਦੇ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਉਹ ਸਾਰੀ ਦੀ ਕਾਰਵਾਈ ਕਰੋ ਆ ਸਾਹਮਣੇ ਕੈਮਰਾ ਘਮਾਓ ਦੋ ਇੰਸਟੀਚਿਊਸ਼ਨ ਨੇ ਮਤਲਬ ਐਜੂਕੇਸ਼ਨਲ ਉਹਨਾਂ ਦੇ ਅੱਗੇ ਵੀ ਰੁੱਖ ਲੱਗੇ ਨੇ ਬੱਚੇ ਆਉਂਦੇ ਨੇ ਜੀ ਉਹਨਾਂ ਦੀ ਵੀ ਖਰਾਬ ਹੁੰਦੀ ਐ ਇਹ ਤਾਂ ਵੱਡੇ ਆ ਉਹਨਾਂ ਦੇ ਔਰ ਮੈਂ ਇਹਨਾਂ ਲੋਕਾਂ ਨੂੰ ਵੀ ਕਹਿਣਾ ਕਿ ਯਾਰ ਐਡੇ ਭਲੇ ਮਾਨਸਨਾ ਬਣੋ ਆਪਣਾ ਜਮੀਰ ਜਗਾਉਣਾ ਪੈਣਾ ਤੁਹਾਡੇ ਲਾਗੇ ਕੋਈ ਜਾ ਘਣਾਉਣਾ ਕੰਮ ਹੁੰਦਾ ਕੁਛ ਦੀ ਘਟੜਾ ਹੁੰਦੀ ਹੈ ਤੇ ਤੁਹਾਨੂੰ ਡਟ ਕੇ ਉਹਦਾ ਵਿਰੋਧ ਕਰਨਾ ਚਾਹੀਦਾ ਪਹਿਲਾਂ ਉੱਥੇ ਖੁੱਲਾ ਸੀਗਾ ਮੇਰੇ ਖਿਆਲੋਂ ਉਹ ਬੰਦ ਹੋਇਆ ਤੇ ਆ ਦੂਜਾ ਇੱਥੇ ਖੁੱਲ ਗਿਆ ਮੈਂ ਕਿਸੇ ਦੇ ਵੀ ਹੱਕ 'ਚ ਨਹੀਂ ਆਗਾ ਪਰ ਤੁਸੀਂ ਰੁੱਖ ਕੋ ਵੜਿਆ ਯਾਰ ਮਤਲਬ ਰੁੱਖ ਲੋਕ ਪਿਆਰ ਕਰਦੇ ਨੇ ਬੱਚਿਆਂ ਨੂੰ ਪਾਲਦੇ ਨੇ ਰੁੱਖਾਂ ਨੂੰ ਲੋਕ ਪੁੱਤਾਂ ਵਾਂਗੂ ਤੇ ਤੁਸੀਂ ਆ ਇਹਦਾ ਹਸ਼ਰ ਕਰ ਦਿੱਤਾ ਵੀ ਇਹ ਬੋਰਡ ਦੀ ਲਾਜ ਹੀ ਰੱਖ ਲੈਂਦੇ ਯਾਰ ਜੋ ਉਸ ਤੋਂ ਪਹਿਲਾਂ ਬੋਰਡ ਹੀ ਪੁੱਟ ਦਿੰਦੇ ਵੀਡੀਓ ਦੇ ਤੇ ਲਿਖਿਆ ਇੱਕ ਰੁੱਖ ਸੌ ਸੁਖ ਗਵਰਨਰ ਦੌਰੇ ਤੇ ਸੀ ਜਦੋਂ ਵੱਡਿਆ ਅੰਮ੍ਰਿਤਸਰ ਦੇ ਵਿੱਚ ਠੀਕ ਹੈ ਅੱਜ ਮੇਰੇ ਖਾਲ ਮਨੀਸ਼ ਸੋਧਿਆ ਤੇ ਅਰਜੋਤ ਬੈਂਸ ਆਏ ਨੇ ਸੀਐਮ ਕੱਲ ਆ ਜਾਣਾ ਲਖ ਲਾਣ ਤੇ ਯਾਰ ਤੁਹਾਡੇ ਉੱਤੇ ਤੁਹਾਡੇ ਸ਼ਹਿਰ ਦੇ ਵਿੱਚ ਹੁੰਦਿਆ ਮਤਲਬ ਪੁਲਿਸ ਨੂੰ ਅਲਰਟ ਹੋਣਾ ਚਾਹੀਦਾ ਕਿ ਸ਼ਹਿਰ ਚ ਇਹੋ ਜਿਹੀ ਕੋਈ ਵਾਰਦਾਤ ਇਹੋ ਜਿਹਾ ਕੋਈ ਕ੍ਰਾਈਮ ਇਹ ਨਹੀਂ ਹੋਣਾ ਚਾਹੀਦਾ ਇੱਥੇ ਮੁੱਖ ਮੰਤਰੀ ਤੁਰੇ ਫਿਰਨ ਮੁੱਖ ਮੰਤਰੀਆਂ ਤੋਂ ਉੱਚੇ ਲੈਵਲ ਦੇ ਬੰਦੇ ਤੁਰੇ ਫਿਰਨ ਤੇ ਤੁਸੀਂ ਇੱਥੇ ਸ਼ਰਿਆ ਆਮ ਆ ਪੇੜਾਂ ਦੀ ਕਟਾਈ ਮਤਲਬ ਇਸ ਤਰੀਕੇ ਕੀਤੀ ਜਾਵੇ ਤੇ ਇਹਦਾ ਦੋਸ਼ੀ ਕ ਮੈਂ ਇਹੋ ਜੇ ਡਿਪਾਰਟਮੈਂਟ ਨੂੰ ਐਮਟੀਬੀ ਡਿਪਾਰਟਮੈਂਟ ਹੈ ਕਿਹੜਾ ਡਿਪਾਰਟਮੈਂਟ ਹੈ ਕਾਦੀਆਂ ਤਨਖਾਹਾਂ ਲੈਂਦੇ ਹੋ ਯਾਰ ਤੁਸੀਂ ਵਾਕਿਆ ਮੈਂ ਤੁਹਾਨੂੰ ਕੋਈ ਮਾੜੇ ਸ਼ਬਦ ਨਹੀਂ ਬੋਲਣਾ ਚਾਹਦਾ ਪਰ ਕਿਤੇ ਤੇ ਆਪਣਾ ਜ਼ਮੀਰ ਜਗਾਓ ਯਾਰ ਕਿਸੇ ਬਿਲਡਿੰਗ ਚ ਬਣਾ ਕੇ ਉਹਦੇ ਪੈਸੇ ਲੈ ਲੋ ਤੁਸੀਂ ਲੈਂਦੇ ਹੀ ਹੋ ਪਰ ਆਹ ਕੰਮ ਤਾਂ ਨਾ ਕਰਾਓ ਯਾਰ ਤੁਸੀਂ ਰੋਕ ਬਟਾਉਣੇ ਸ਼ੁਰੂ ਕਰ ਦਿੱਤੇ ਨੇ ਸੋ ਇਸ ਕਰਕੇ ਇੱਥੇ ਪ੍ਰੋਟੈਸਟ ਤੇ ਬੈਠੇ ਆ ਮੈਂ ਕਮਿਸ਼ਨਰ ਪੁਲਿਸ ਨੂੰ ਫੋਨ ਕੀਤਾ ਉਹ ਕਹਿੰਦੇ ਨੇ ਕਿ ਇੱਥੇ ਐਸਐਚਓ ਡੀਐਸਪੀ ਆਉਂਦਾ ਨਹੀਂ ਇੱਥੇ 15-20 ਮਿੰਟ ਦੇ ਵਿੱਚ ਆਉਣਗੇ ਸਾਡਾ ਕੰਮ ਇੱਥੇ ਬਣਾ ਨਹੀਂ ਹੈਗਾ ਉਹਨਾਂ ਦੇ ਦ ਦੂਜੀ ਚੀਜ਼ ਦੇਖੋ ਜਦੋਂ ਕਰੋਨਾ ਸੀ ਨਾ ਸਾਰੀ ਦੁਨੀਆ ਹੀ ਡਰੀ ਸੀ ਵਦਿਆ ਜੀ ਪਰ ਇਹ ਮਤਲਬ ਸਮੇਤ ਮੇਰੇ ਬੜੀ ਦੁਨੀਆ ਨੂੰ ਬਹੁਤ ਚੀਜ਼ਾਂ ਤੋਂ ਦੋ ਦੋ ਪਰੇਜ ਕੀਤਾ ਗਿਆ ਸੀ ਬਾਹਰੋਂ ਨਹੀਂ ਖਾਣਾ ਪਰ ਸਾਡੇ ਲੋਕਾਂ ਦੀ ਯਾਦਦਾਸ਼ ਜੋ ਜੋਰ ਐ ਸੀ ਆਉਣ ਵਾਲਾ ਆਪਣਾ ਭੋਖੀ ਭੁੱਲ ਜਾਂਦੇ ਆ ਅੱਜ ਮੈਂ ਵੀ ਬਾਹਰ ਹੀ ਖਾਂਦਾ ਪੀਂਦਾ ਮੈਂ ਮਤਲਬ ਜੋ ਵੀ ਆ ਲੋਕ ਅੱਜ ਰੁੱਖਾਂ ਦੀ ਕਦਰ ਕਰਨੇ ਉਦੋਂ ਕਹਿੰਦੇ ਸੀ ਨਾ ਵੀ ਅੰਮ੍ਰਿਤਸਰੋਂ ਪਹਾੜ ਦੇਸਨ ਲੱਗ ਪਏ ਸੀ ਦਲੌਜੀ ਜਲੰਧਰ ਤੋਂ ਮਤਲਬ ਸਾਰਾ ਕੁਝ ਕਿੱਡਾ ਵਾਤਾਵਰਨ ਸਾਫ਼ ਹੋ ਗਿਆ ਸੀ ਅੱਜ ਅਸੀਂ ਆਪ ਹੀ ਦੂਸ਼ਿਤ ਕਰ ਰਹੇ ਹਾਂ ਤੇ ਜੇ ਕੋ ਮਾਰਾ ਇਹਨਾਂ ਦਾ ਆਸਰਾ ਕੌਣ ਲੋਕ ਲੈਂਦੇ ਉਹ ਥੱਲੇ ਇੱਕ ਕਾਰੋਬਾਰ ਚੁੰਨੀ ਔਰ ਰੰਗਣ ਵਾਲਾ ਕੰਮ ਕਰਦਾ ਇੱਥੇ ਲੋਕ ਥੱਲੇ ਆ ਕੇ ਖਲਾਉਂਦੇ ਨੇ ਯਾਰ ਤੇ ਤੁਸੀਂ ਇਹਨਾਂ ਰੁੱਖਾਂ ਨੂੰ ਜ ਵੱਢ ਕੇ ਆਪਦੇ ਕਾਰੋਬਾਰ ਚਲਾਓਗੇ ਤੇ ਇਸ ਸ਼ਹਿਰ ਦੇ ਵਿੱਚ ਇੰਨੀ ਗੁੰਡਾਗਰਦੀ ਤੇ ਐਡਾ ਜੰਗਲ ਰਾਜ ਨਹੀਂ ਚੱਲਣ ਦਿੱਤਾ ਜਾਊਗਾ ਕਾਰਪੋਰੇਸ਼ਨ ਆਫੀਸਰ ਦਾ ਕੰਮ ਤੇ ਹਟ ਗਿਆ ਉਹਨਾਂ ਨੂੰ ਤੇ ਲਾਣਤ ਹੈ ਵੀ ਉਹ ਦੁਕਾਨਾਂ ਦੇ ਉੱਤੇ ਧਿਆਨ ਦੇਣ ਆਹ ਕੰਮ ਤੇ ਹੁਣ ਮੈਂ ਪੁਲਿਸ ਕਮਿਸ਼ਨਰ ਨੂੰ ਤੇ ਡੀਸੀ ਸਾਹਿਬ ਨੂੰ ਮੈਸੇਜ ਤੇ ਉਹਨਾਂ ਨੂੰ ਮੈਂ ਸਾਰੀਆਂ ਫੋਟੋਸ ਪਾ ਕੇ ਭੇਜ ਚੁੱਕਾ ਕਿ ਜਿਸ ਬੰਦੇ ਨੇ ਵੀ ਇਹ ਰੁੱਖ ਵਢਾਇਆ ਇਹ ਨਹੀਂ ਕਿ ਵੱਢਣ ਵਾਲੇ ਉੱਤੇ 500 ਰੁਪਏ ਦਿਹਾੜੀ ਜਿਹਦੇ ਕੋ ਨਿੱਜੀ ਮਫਾਦ ਨੇ ਉਹਦੇ ਉੱਤੇ ਰੁਕ ਵਡਣ ਦਾ ਪਰਚਾ ਦੂਜੀ ਚੀਜ਼ ਇੱਥੋਂ ਰੁਕ ਜਿਹੜਾ ਲੱਗੇ ਨੇ ਚੋਰੀ ਦਾ ਪਰਚਾ ਤੀਜਾ ਇਹਦੇ ਉੱਤੇ ਜਿਹੜਾ ਪੇਂਟ ਲਿਆ ਗਿਆ ਜਿਹੜੇ ਉਹਦੇ ਉੱਤੇ ਤਿਆਬ ਸਟਿਆ ਗਿਆ ਸਬੂਤ ਮਢਾਉਣ ਦਾ ਜਿਹੜਾ ਪਰਚਾ ਉਹ ਵਕੀਲ ਬੈਠੇ ਨੇ ਤੁਹਾਨੂੰ ਆਪ ਦੱਸ ਦਿੰਦੇ ਨੇ ਉਹ ਸਾਰਾ ਕੇਸ ਇਹਦੇ ਉੱਤੇ ਰਜਿਸਟਰ ਕੀਤਾ ਜਾਵੇ ਇਹਨਾਂ ਲੋਕਾਂ ਦੇ ਜਿਹੜੀ ਇਹਦੀ ਸਜਾਵ ਹੈ ਪਰਚਾ ਦਰਜ ਉਹ ਹੋਣਾ ਚਾਹੀਦਾ ਅਸੀਂ ਇੱਥੋਂ ਤਾਂ ਹੀ ਉਠਾਂਗੇ ਇਹ ਕਾਰਵਾਈ ਹੋਏਗੀ ਬਿਨਾਂ ਪਰਮਿਸ਼ਨ ਤੋਂ ਤੁਸੀਂ ਆਪਣੀ ਨਿੱਜੀ ਜਗ੍ਹਾ ਤੇ ਵੀ ਰੁਕ ਵੜ ਸਕਦੇ ਇਹ ਤੇ ਫਿਰ ਸਰਕਾਰੀ ਰੋਕਾ ਜਿਹਨੂੰ ਵੜਿਆ ਗਿਆ ਇੰਨੀ ਮਿਹਨਤ ਕਰਦੇ ਆਂ ਪੈਸੇ ਵੀ ਕਮਦੇ ਆਂ ਤੇ ਲੋਕੀ ਵਿਚੋ ਰੁਕ ਇਕੱਠੀ ਜਾਂਦੇ ਸੰਤਾ ਬੜਾ ਅਫਸੋਸ ਹੈ ਇਸ ਗੱਲ ਦਾ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਿਹਨੇ ਵੀ ਵੜਿਆਗਾ ਉਹਨੂੰ ਇਹਦੀ ਸਜ਼ਾ ਜੋ ਬੰਦੀ ਆ ਉਹ ਮਿਲਣੀ ਚਾਹੀਦੀ ਹੈ ਸਰ ਰੋਟੀ ਨੂੰ ਚੋਚੀ ਥੋੜੀ ਕਹਿੰਦੇ ਆਪਾਂ ਮਤਲਬ ਸੂਰਜ ਨੂੰ ਦੀਵਾ ਬਖਾਉਣ ਵਾਲੀ ਗੱਲ ਹੈ ਨਾ ਤੁਹਾਨੂੰ ਦੱਸਾਂ ਰੋਕ ਕਿੰਨੇ ਵੜਣਾ ਇਹ ਵੜਦੇਣਗੇ ਕਿੰਨਾ ਸਰ ਨਾ ਗੋਗਲੂਆ ਤੋਂ ਮਿੱਟੀ ਛਾੜੋ ਮੇਰੀ ਜ਼ਿੰਦਗੀ ਦਾ ਬੜਾ ਤਜਰਬਾ ਹੈ ਤੇ ਮੈਂ ਬੜੇ ਲੰਮੇ ਸਮੇਂ ਬਾਅਦ ਕਿਤੇ ਧਰਨੇ ਤੇ ਬੈਠਾ ਜੇ ਰਿਕਰਪੇਸ਼ਨ ਲੈ ਕੇ ਕਿਉਂ ਨਹੀਂ ਭੇਜਣ ਦੀ ਇਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਵੇ ਜਿਨ੍ਹਾਂ ਨੇ ਬਣਾਇਆ ਮਲੇ ਐਡੀ ਗੁੰਡਾ ਕਰਦੀ ਹੈ ਸ਼ਹਿਰ ਦੇ ਵਿੱਚ ਮੰਦਰ ਦਾ ਰਸਤਾ ਹੈ ਯਾਰ ਮੈਂ ਸੜਕ ਤੇ ਵਾਹਨ ਤੇ ਚਲੋ ਬੈਠਾ ਨਹੀਂ ਮੇਰਾ ਕੰਮ ਨਹੀਂ ਹੈਗਾ ਕਿ ਲੋਕਾਂ ਦਾ ਰਾਹ ਰੋਕਿਆ ਜਾਵੇ ਮੈਂ ਇਹਨਾਂ ਚੀਜ਼ਾਂ ਦੇ ਅਕਸਰ ਹੀ ਵਿਰੋਧ ਰਹਿਣਾ ਵਾਂ ਬਿਲਕੁਲ ਅਸੀਂ ਸਾਈਡ ਤੇ ਬੈਠੇ ਆ ਟ੍ਰੈਫਿਕ ਚੱਲ ਰਹੀ ਆ ਪਰ ਦੁੱਖ ਤੇ ਬਦਕਿਸਮਤੀ ਆ ਕਿ ਬਹਿਣਾ ਕੋ ਪਿਆ ਇਹ ਐਨ ਜੀਓ ਚਲਾਉਂਦੇ ਨੇ ਇਹ ਇਲਾਕੇ ਦੇ ਕਾਉਂਸਲਰ ਨੇ ਇਹ ਐਨ ਜੀਓ ਚਲਾਉਂਦਾ ਸੋਸ਼ਲ ਵਰਕ ਕਰਦਾ ਹੈ ਅੱਜ ਇਧਰ ਬੋਰਡ ਤੇ ਨਿਗਾਹ ਮਾਰੋ ਕੀ ਲਿਖਿਆ ਇੱਕ ਰੁੱਖ 100 ਸੁੱਖ ਇੱਕ ਰੁੱਖ 100 ਸੁੱਖ ਤੇ ਤੁਸੀਂ 25 ਸਾਲ ਪੁਰਾਣਾ ਰੁੱਖ ਆਪਣੇ ਕਿਸੇ ਨਿੱਜੀ ਮਫਾਦ ਲਈ ਵੜਦੇ ਹੋ ਤੇ ਲੱਖ ਲਾਣਤ ਹੈ ਯਾਰ ਇੱਕ ਪਾਸੇ ਤੇ ਮਤਲਬ ਆਪਾਂ ਚਲਾਉਨੇ ਆ ਯੁੱਧ ਨਸ਼ਿਆਂ ਦੇ ਵਿਰੁੱਧ ਤੇ ਮੈਂ ਨਹੀਂ ਕਹਿੰਦਾ ਤੁਹਾਡਾ ਠੇਕਾ ਲੀਗਲ ਹੋਊਗਾ ਇਲੀਗਲ ਹੋਊਗਾ ਮੈਂ ਉਹ ਚੀਜ਼ ਬਾਅਦ ਦੀ ਹੈ ਪਰ ਆਪਾਂ ਸਿਰਫ ਸ਼ਰਾਬ ਵੇਚਣ ਦੇ ਚੱਕਰ 'ਚ 25 25 ਇਹਨੂੰ ਛਾਂਗਦੇ ਹੋ ਯਾਰ ਸਾਡੀ ਸੇਲ 'ਚ ਕੋਈ ਦਿੱਕਤ ਆਉਂਦੀ ਹੈ ਉਤੋਂ ਇਹਨੂੰ ਛਾਂਗਦੇ ਹੋ ਇਹਦੀਆਂ ਟਾਹਣੀਆਂ ਥੋੜੀਆਂ ਬਹੁਤੀਆਂ ਪੱਤੇ ਝਾੜਦੇ ਹੋ ਵੜਦੇ ਹੋ ਪਰ ਇਸ ਤਰੀਕੇ ਥੋੜੀ ਇਸ ਤੋਂ ਵੱਡਾ ਦੁੱਖ ਕੀ ਹੈ ਆ ਸਾਹਮਣੇ ਤੁਹਾਡੇ ਕਮਿਸ਼ਨਰ ਪੁਲਿਸ ਸਾਹਮਣੇ ਡਿਪਟੀ ਕਮਿਸ਼ਨਰ ਦਾ ਆਫਿਸ ਹੈ 50 ਮੀਟਰ ਦੇ ਉੱਤੇ ਔਰ ਤੁਹਾਡੇ ਇਲਾਕੇ ਹੋਣੀਆਂ ਕਾਰਵਾਈਆਂ ਤੇ ਹਜੇ ਘਣਾਉਣੇ ਕੰਮ ਹੁੰਦੇ ਨੇ ਜਿਹੜੇ ਲੋਕ ਵਾਤਾਵਰਣ ਪ੍ਰੇਮੀ ਨੇ ਜਿਹੜੇ ਲੋਕ ਬੂਟੇ ਲਾਉਂਦੇ ਨੇ ਯਾਰਾਂ ਬੂਟੇ ਮੇਰੇ ਖਾਲੋਂ ਲਾ ਚੁੱਕਾ ਉਹਦੀਆਂ ਬੇਟੀਆਂ ਤੱਕ ਛੋਟੀਆਂ-ਛੋਟੀਆਂ ਜਾਂਦੀਆਂ ਨੇ ਉਹਨੇ ਆਪ ਦੀ ਫੇਸਬੁੱਕ ਤੇ ਵੀ ਪਾਇਆ ਕਮ ਸੇ ਕਮ ਫਿਰ ਤੁਸੀਂ ਇੱਥੇ ਵੱਢਿਆ ਉਥੋਂ ਸਰਕਾਰੀ ਪ੍ਰਾਪਰਟੀ ਉਹ ਇੰਦਾ ਵੱਡਾ ਮੋੜ ਹੈ ਤੁਸੀਂ ਉਹਨੂੰ ਚੁੱਕ ਕੇ ਲੈ ਗਏ ਹੋ ਫਿਰ ਸਬੂਤ ਖੁਰਦ-ਬੁਰਦ ਕਰਦਾ ਹੈ ਆਹ ਵਕੀਲ ਹੈ ਦੱਸੇਗਾ ਤੁਸੀਂ ਉਹਦੇ ਉੱਤੇ ਕਾਲਾ ਪੇਂਟ ਪਾ ਲ ਦਿੱਤਾ ਉਹਦੇ ਉੱਤੇ ਐਸਿਡ ਸੁੱਟ ਦਿੱਤਾ ਇਹਦੇ ਉੱਤੇ ਸਬੂਤ ਤੁਸੀਂ ਉਹਦੇ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਉਹ ਸਾਰੀ ਦੀ ਕਾਰਵਾਈ ਕਰੋ ਆ ਸਾਹਮਣੇ ਕੈਮਰਾ ਘਮਾਓ ਦੋ ਇੰਸਟੀਚਿਊਨ ਨੇ ਮਤਲਬ ਐਜੂਕੇਸ਼ਨਲ ਉਹਨਾਂ ਦੇ ਅੱਗੇ ਵੀ ਰੁੱਖ ਲੱਗੇ ਨੇ ਬੱਚੇ ਆਉਂਦੇ ਨੇ ਮਸ਼ਹੂਰੀ ਉਹਨਾਂ ਦੀ ਵੀ ਖਰਾਬ ਹੁੰਦੀ ਹੈ ਇੱਥੇ ਵੱਢਿਆ ਉਹਨਾਂ ਨੇ ਔਰ ਮੈਂ ਇਹਨਾਂ ਲੋਕਾਂ ਨੂੰ ਵੀ ਕਹਿਣਾ ਕਿ ਯਾਰ ਐਡੇ ਭਲੇ ਮਾਨਸਨਾ ਬਣੋ ਆਪਣਾ ਜਮੀਰ ਜਗਾਉਣਾ ਪੈਣਾ ਤੁਹਾਡੇ ਲਾਗੇ ਕੋਈ ਜਗ ਕਨਾਉਣਾ ਕੰਮ ਹੁੰਦਾ ਕੋਈ ਦੀ ਘਟੜਾ ਹੁੰਦੀ ਹੈ ਤੇ ਤੁਹਾਨੂੰ ਡਟ ਕੇ ਉਹਦਾ ਵਿਰੋਧ ਕਰਨਾ ਚਾਹੀਦਾ ਪਹਿਲਾਂ ਉਥੇ ਖੁੱਲਾ ਸੀਗਾ ਮੇਰੇ ਖਿਆਲ ਉਹ ਬੰਦ ਹੋਇਆ ਤੇ ਆ ਦੂਜਾ ਇੱਥੇ ਖੁੱਲ ਗਿਆ ਮੈਂ ਕਿਸੇ ਦੇ ਵੀ ਹੱਕ 'ਚ ਨਹੀਂ ਹਾਂ ਪਰ ਤੁਸੀਂ ਰੁੱਖ ਤੋਂ ਵੱਡੇ ਯਾਰ ਮਤਲਬ ਰੁੱਖ ਲੋਕ ਪਿਆਰ ਕਰਦੇ ਨੇ ਬੱਚਿਆਂ ਨੂੰ ਪਾਲਦੇ ਨੇ ਰੁੱਖਾਂ ਨੂੰ ਲੋਕ ਪੁੱਤਾਂ ਵਾਂਗੂ ਤੇ ਤੁਸੀਂ ਆ ਇਹਦਾ ਹਸ਼ਰ ਕਰ ਦਿੱਤਾ ਵੀ ਇਹ ਬੋਰਡ ਦੀ ਲਾਜ ਹੀ ਰੱਖ ਲੈਂਦੇ ਯਾਰ ਜੋ ਉਸ ਤੋਂ ਪਹਿਲਾਂ ਬੋਰਡ ਹੀ ਪੁੱਟ ਦਿੰਦੇ ਵਿਡੀਓ ਦੇ ਤੇ ਲਿਖਿਆ ਇੱਕ ਰੁੱਖ ਸੌ ਸੁਖ ਗਵਰਨਰ ਦੌਰੇ ਤੇ ਸੀ ਜਦੋਂ ਵੱਡਿਆ ਅੰਮ੍ਰਿਤਸਰ ਦੇ ਵਿੱਚ ਠੀਕ ਹੈ ਅੱਜ ਮੇਰੇ ਖਾਲ ਮਨੀਸ਼ ਸੋਧਿਆ ਤੇ ਅਰਜੋਤ ਬੈਂਸ ਆਏ ਨੇ ਸੀਐਮ ਕੱਲ ਆ ਜਾਣਾ ਲਖ ਲਾਣ ਤਾਂ ਯਾਰ ਤੁਹਾਡੇ ਉੱਤੇ ਤੁਹਾਡੇ ਸ਼ਹਿਰ ਦੇ ਵਿੱਚ ਹੁੰਦਿਆ ਮਤਲਬ ਪੁਲਿਸ ਨੂੰ ਅਲਰਟ ਹੋਣਾ ਚਾਹੀਦਾ ਕਿ ਸ਼ਹਿਰ ਚ ਇਹੋ ਜਿਹੀ ਕੋਈ ਵਾਰਦਾਤ ਇਹੋ ਜਿਹਾ ਕੋਈ ਕ੍ਰਾਈਮ ਇਹ ਨਹੀਂ ਹੋਣਾ ਚਾਹੀਦਾ ਇੱਥੇ ਮੁੱਖ ਮੰਤਰੀ ਤੁਰੇ ਫਿਰਨ ਮੁੱਖ ਮੰਤਰੀਆਂ ਤੋਂ ਉੱਚੇ ਲੈਵਲ ਦੇ ਬੰਦੇ ਤੁਰੇ ਫਿਰਨ ਤੇ ਤੁਸੀਂ ਇੱਥੇ ਸ਼ਰਹ ਆਮ ਆ ਪੇੜਾਂ ਦੀ ਕਟਾਈ ਮਤਲਬ ਇਸ ਤਰੀਕੇ ਕੀਤੀ ਜਾਵੇ ਤੇ ਇਹਦਾ ਦੋਸ਼ੀ ਕੌਣ ਮੈਂ ਇਹੋ ਜੇ ਡਿਪਾਰਟਮੈਂਟ ਨੂੰ ਐਮਟੀਵੀ ਡਿਪਾਰਟਮੈਂਟ ਹੈ ਕਿਹੜਾ ਡਿਪਾਰਟਮੈਂਟ ਹੈ ਕਾਦੀਆਂ ਤਨਖਾਹਾਂ ਲੈਂਦੇ ਹੋ ਯਾਰ ਤੁਸੀਂ ਵਾਕਿਆ ਮੈਂ ਤੁਹਾਨੂੰ ਕੋਈ ਮਾੜੇ ਸ਼ਬਦ ਨਹੀਂ ਬੋਲਣਾ ਚਾਹੁੰਦਾ ਪਰ ਕਿਤੇ ਤੇ ਆਪਣਾ ਜਮੀਰ ਜਗਾਓ ਯਾਰ ਕਿਸੇ ਬਿਲਡਿੰਗ ਚ ਬਣਾ ਕੇ ਉਹਦੇ ਪੈਸੇ ਲੈ ਲੋ ਤੁਸੀਂ ਲੈਂਦੇ ਹੀ ਹੋ ਪਰ ਆਹ ਕੰਮ ਤਾਂ ਨਾ ਕਰਾਓ ਯਾਰ ਤੁਸੀਂ ਰੋਕ ਬਟਾਉਣੇ ਸ਼ੁਰੂ ਕਰ ਦਿੱਤੇ ਨੇ ਸੋ ਇਸ ਕਰਕੇ ਇੱਥੇ ਪ੍ਰੋਟੈਸਟ ਤੇ ਬੈਠੇ ਆ ਮੈਂ ਕਮਿਸ਼ਨਰ ਪੁਲਿਸ ਨੂੰ ਫੋਨ ਕੀਤਾ ਉਹ ਕਹਿੰਦੇ ਰਿਕੇ ਇੱਥੇ ਐਸਐਚਓ ਡੀਐਸਪੀ ਆਉਂਦਾ ਨਹੀਂ ਇੱਥੇ 15 20 ਮਿੰਟ ਦੇ ਵਿੱਚ ਆਉਣਗੇ ਸਾਡਾ ਕੰਮ ਇੱਥੇ ਬਣਾ ਨਹੀਂ ਹੈਗਾ ਉਹਨਾਂ ਦੇ ਦਫ਼ਤਰ ਬਾਹਰ ਜਾ ਕੇ ਅੱਧੇ ਘੰਟੇ ਬਾਅਦ ਬਹਿ ਜਾਗੇ ਕਮਿਸ਼ਨਰ ਸਾਹਿਬ ਦੂਜੀ ਚੀਜ਼ ਦੇਖੋ ਜਦੋਂ ਕਰੋਨਾ ਸੀ ਨਾ ਸਾਰੀ ਦੁਨੀਆ ਹੀ ਡਰੀ ਸੀ ਵਦਿਆ ਜੀ ਪਰ ਇਹ ਮਤਲਬ ਸਮੇਤ ਮੇਰੇ ਬੜੀ ਦੁਨੀਆ ਨੂੰ ਜੋਰਾ ਸੀ ਆਉਣ ਵਾਲਾ ਆਪਣਾ ਪੁਹਿਤੀ ਭੁੱਲ ਜਾਂਦੇ ਆ ਅੱਜ ਮੈਂ ਵੀ ਬਾਹਰ ਹੀ ਖਾਂਦਾ ਪਿੰਦਾ ਮੈਂ ਮਤਲਬ ਜੋ ਵੀ ਆ ਲੋਕ ਅੱਜ ਰੁੱਖਾਂ ਦੀ ਕਦਰ ਕਰਨੇ ਉਦੋਂ ਕਹਿੰਦੇ ਸੀ ਨਾ ਵੀ ਅੰਮ੍ਰਿਤਸਰੋਂ ਪਹਾੜ ਦੇਸਨ ਲੱਗ ਪਏ ਸੀ ਡਲੌਜੀ ਜਲੰਧਰ ਤੋਂ ਮਤਲਬ ਸਾਰਾ ਕੁਝ ਕਿੱਡਾ ਵਾਤਾਵਰਨ ਸਾਫ਼ ਹੋ ਗਿਆ ਸੀ ਅੱਜ ਅਸੀਂ ਆਪ ਹੀ ਦੂਸ਼ਿਤ ਕਰ ਰਹੇ ਆ ਤੇ ਜੇ ਕੋ ਮਾਰਾ ਇਹਨਾਂ ਦਾ ਆਸਰਾ ਕੌਣ ਲੋਕ ਲੈਂਦੇ ਨੇ ਆ ਕਚਹਿਰੀ ਦੇ ਵਿੱਚ ਲੋਕ ਆਉਂਦੇ ਨੇ ਯਾਰ ਉਹ ਉਹ ਥੱਲੇ ਇੱਕ ਕਾਰੋਬਾਰ ਚੁੰਨੀ ਔਰ ਰੰਗਣ ਵਾਲਾ ਕੰਮ ਕਰਦਾ ਇੱਥੇ ਲੋਕ ਥੱਲੇ ਆ ਕੇ ਖਲੋਂਦੇ ਨੇ ਯਾਰ ਤੇ ਤੁਸੀਂ ਇਹਨਾਂ ਰੁੱਖਾਂ ਨੂੰ ਜੇ ਵੱਢ ਕੇ ਆਪਦੇ ਕਾਰੋਬਾਰ ਚਲਾਓਗੇ ਤੇ ਇਸ ਸ਼ਹਿਰ ਦੇ ਵਿੱਚ ਇੰਨੀ ਗੁੰਡਾਗਰਦੀ ਤੇ ਐਡਾ ਜੰਗਲ ਰਾਜ ਨਹੀਂ ਚੱਲਣ ਦਿੱਤਾ ਜਾਊਗਾ ਕਾਰਪੋਰੇਸ਼ਨ ਆਫੀਸਰ ਦਾ ਕੰਮ ਤੇ ਹਟ ਗਿਆ ਉਹਨਾਂ ਨੂੰ ਤੇ ਲਾਹਨਤ ਹੈ ਵੀ ਉਹ ਦੁਕਾਨਾਂ ਦੇ ਉੱਤੇ ਧਿਆਨ ਦੇਣ ਆਹ ਕੰਮ ਤੇ ਹੁਣ ਮੈਂ ਪੁਲਿਸ ਕਮਿਸ਼ਨਰ ਨੂੰ ਤੇ ਡੀਸੀ ਸਾਹਿਬ ਨੂੰ ਮੈਸੇਜ ਤੇ ਉਹਨਾਂ ਨੂੰ ਮੈਂ ਸਾਰੀਆਂ ਫੋਟੋਸ ਪਾ ਕੇ ਭੇਜ ਚੁੱਕਾ ਕਿ ਜਿਸ ਬੰਦੇ ਨੇ ਵੀ ਇਹ ਰੁੱਖ ਵਢਾਇਆ ਇਹ ਨਹੀਂ ਕਿ ਵੱਢਣ ਵਾਲੇ ਉੱਤੇ 500 ਰੁਪਏ ਦਿਹਾੜ ਜਿਹਦੇ ਕੋ ਨਿੱਜੀ ਮਫਾਦ ਨੇ ਉਹਦੇ ਉੱਤੇ ਰੁਕ ਰੋਖ ਵੱਢਣ ਦਾ ਪਰਚਾ ਦੂਜੀ ਚੀਜ਼ ਇੱਥੋਂ ਰੁਕ ਜਿਹੜਾ ਲੱਗੇ ਨੇ ਚੋਰੀ ਦਾ ਪਰਚਾ ਤੀਜਾ ਇਹਦੇ ਉੱਤੇ ਜਿਹੜਾ ਪੇਂਟ ਲਿਆ ਗਿਆ ਜਿਹੜੇ ਉਹਦੇ ਉੱਤੇ ਤਿਆਬ ਸੁੱਟਿਆ ਗਿਆ ਸਬੂਤ ਮਢਾਉਣ ਦਾ ਜਿਹੜਾ ਪਰਚਾ ਉਹ ਵਕੀਲ ਬੈਠੇ ਨੇ ਤੁਹਾਨੂੰ ਆਪ ਦੱਸ ਦਿੰਦੇ ਨੇ ਉਹ ਸਾਰਾ ਕੇਸ ਇਹਦੇ ਉੱਤੇ ਰਜਿਸਟਰ ਕੀਤਾ ਜਾਵੇ ਇਹਨਾਂ ਲੋਕਾਂ ਦੇ ਜਿਹੜੀ ਇਹਦੀ ਸਜਾਵ ਹੈ ਪਰਚਾ ਦਰਜ ਉਹ ਹੋਣਾ ਚਾਹੀਦਾ ਅਸੀਂ ਇੱਥੋਂ ਤਾਂ ਹੀ ਉਠਾਂਗੇ ਇਹ ਕਾਰਵਾਈ ਹੋਏਗੀ ਬਿਨਾ ਪਰਮਿਸ਼ਨ ਤੋਂ ਤੁਸੀਂ ਆਪਣੀ ਨਿੱਜੀ ਜਗ੍ਹਾ 'ਚ ਵੀ ਰੁਕ ਵੜ ਸਕਦੇ ਐ ਤੇ ਫਿਰ ਸਰਕਾਰੀ ਰੋਕਾ ਜਿਹਨੂੰ ਵੜਿਆ ਗਿਆ ਇੰਨੀ ਮਿਹਨਤ ਕਰਦੇ ਐ ਪੈਸੇ ਵੀ ਕਰਦੇ ਐ ਤੇ ਲੋਕੀ ਕਿਉਂ ਰੁਕ ਇਕੱਠੀ ਜਾਂਦੇ ਸੰਤਾ ਬੜਾ ਅਫਸੋਸ ਹੈ ਇਸ ਗੱਲ ਦਾ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਿਹਨੇ ਵੀ ਵੜਿਆਗਾ ਉਹਨੂੰ ਇਹਦੀ ਸਜ਼ਾ ਜੋ ਬੰਦੀ ਆ ਉਹ ਮਿਲਣੀ ਚਾਹੀਦੀ ਐ ਬੋ ਸਰ ਰੋਟੀ ਨੂੰ ਚੋਚੀ ਥੋੜੀ ਕਹਿੰਦੇ ਆਪਾਂ ਮਤਲਬ ਸੂਰਜ ਨੂੰ ਦੀਵਾ ਬਖਾਉਣ ਵਾਲੀ ਗੱਲ ਐ ਮੈਂ ਤੁਹਾਨੂੰ ਦੱਸਾਂ ਰੋਕ ਕਿੰਨੇ ਵੜਣਾ ਇਹ ਵੜ ਦੇਣਗੇ ਪਿੰਨਾ ਸਰ ਨਾ ਗੋਗਲੂਆਂ ਤੋਂ ਮਿੱਟੀ ਛਾੜੋ ਮੇਰੀ ਜ਼ਿੰਦਗੀ ਦਾ ਬੜਾ ਤਜਰਬਾ ਹੈ ਤੇ ਮੈਂ ਬੜੇ ਲੰਮੇ ਸਮੇਂ ਬਾਅਦ ਕਿਤੇ ਧਰਨੇ ਤੇ ਬੈਠਾ ਜੇ ਰਿਕਾਰਪੇਸ਼ਨ ਲੈ ਕੇ ਕਿਉਂ ਨਹੀਂ ਭੇਜਿੰਦੇ ਇਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਵੇ ਜਿਨ੍ਹਾਂ ਨੇ ਬਣਾਇਆ ਮਲੇ ਐਡੇ ਗੁੰਡਾ ਕਰਦੀ ਆ ਸ਼ਹਿਰ ਦੇ ਵਿੱਚ ਮੰਦਰ ਦਾ ਰਸਤਾ ਹੈ ਯਾਰ ਮੈਂ ਸੜਕ ਤੇ ਵਾਹੇ ਤੇ ਚਲੋ ਬੈਠਾ ਨਹੀਂ ਮੇਰਾ ਕੰਮ ਨਹੀਂ ਹੈਗਾ ਕਿ ਲੋਕਾਂ ਦਾ ਰਾਹ ਰੋਕਿਆ ਜਾਵੇ ਮੈਂ ਇਹਨਾਂ ਚੀਜ਼ਾਂ ਦੇ ਅਕਸਰ ਹੀ ਵਿਰੋਧ ਰਹਿਣਾ ਵਾਂ ਬਿਲਕੁਲ ਅਸੀਂ ਸਾਈਡ ਤੇ ਬੈਠੇ ਆ ਟ੍ਰੈਫਿਕ ਚੱਲ ਰਹੀ ਆ ਪਰ ਦੁੱਖ ਤੇ ਬਦ ਕਿਸਮ